ਕੀ ਹਾਲ ਚਾਲ ਸਾਰੇ ਮਿੱਤਰ ਪਿਆਰਿਆਂ ਦਾ? ਹੋਪ ਸੋ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਨਾ ਗੱਲ ਆਪਣੀ ਵੀਡੀਓ ਪ੍ਰੋਫੈਸ਼ਨਲ ਟਾਈਪ ਨਹੀਂ ਆ ਰਹੀਆਂ, ਕਿਉਂਕਿ ਯਾਰ ਖੇਤੀਬਾੜੀ 'ਚ ਰੁੱਝੇ ਹੋਏ ਆਂਗੇ, ਕੰਮਕਾਰ ਹੁੰਦਾ ਖੇਤ ਖੂਤ ਦਾ, ਤਾਂ ਕਰਕੇ ਜਿੰਨਾ ਕੁ ਟਾਈਮ ਮਿਲਦਾ, ਜਦੋਂ ਹੀ ਟਾਈਮ ਮਿਲਦਾ, ਆਪਾਂ ਤੁਹਾਡੇ ਲਈ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਤੁਸੀਂ ਉਨੀ ਸਪੋਰਟ ਨਹੀਂ ਕਰ ਰਹੇ। ਚਲੋ ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਸਪੋਰਟ ਕਰੋਗੇ ਤੁਸੀਂ ਵੀ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਕਿ LT model ਤੇ ਨਾਰਮਲ ਮਾਡਲ jhondeere ਦੇ ਵਿੱਚ ਕੀ ਫਰਕ ਆ। ਇਹ ਆਪਾਂ ਨੂੰ ਕਮੈਂਟ ਆਇਆ ਸੀ। ਚਲੋ ਇਹ ਤਾਂ ਆਪਾਂ ਵੀ ਜਾਣਦੇ ਹਾਂ ਨਾ, ਕਾਲੇ ਤੇ ਹਰੇ ਢਿੱਡ ਦਾ ਫਰਕ ਹੁੰਦਾ। ਪੁਰਾਣੇ ਕਹਿੰਦੇ ਜ਼ੋਰ ਵੱਧ ਲਾਉਂਦੇ, ਨਵੇਂ ਜ਼ੋਰ ਨਹੀਂ ਲਾਉਂਦੇ। ਜੋ ਵੀ ਆਪਾਂ ਸਾਰੀ ਗੱਲ ਖੁੱਲ੍ਹ ਕੇ ਕਰਦੇ ਆਂਗੇ, ਕੱਲੀ ਕੱਲੀ ਚੀਜ਼। ਇਹ ਨਾ ਮੇਰੇ ਕੋਲ ਅੱਜ ਕਾਪੀ ਕੂਪੀ ਕੁਝ ਵੀ ਨਹੀਂ ਹੈਗਾ, ਮੈਂ ਆਪਦਾ ਨੋਟ ਕੀਤਾ ਹੋਇਆ ਫੋਨ 'ਚ, ਪਹਿਲਾਂ ਉਹ ਪੜ੍ਹੂੰਗਾ, ਫਿਰ ਮੈਂ ਤੁਹਾਨੂੰ ਦੱਸਿਆ ਕਰੂੰਗਾ, ਹੈ ਨਾ। ਤਾਂ ਕਰਕੇ ਥੋੜ੍ਹਾ ਆਪਣਾ ਵੀਡੀਓ ਲੈਂਥੀ ਵੀ ਬਣ ਸਕਦੀ ਅਤੇ ਰੁਕ ਰੁਕ ਕੇ ਵੀ ਬਣ ਸਕਦੀ, ਪਰ ਦੱਸਾਂਗੇ ਆਪਾਂ ਪੂਰੀ ਘੈਂਟ ਜਾਣਕਾਰੀ। ਇਹ ਨਹੀਂ ਹੈਗਾ ਕਿ ਦੱਸੀ ਜਾਵਾਂਗੇ, ਜਿੰਨਾ ਕੁ ਫਰਕ ਉਨੀ ਦੱਸਾਂਗੇ, ਕਿਉਂਕਿ ਜ਼ਿਆਦਾ ਤਾਂ ਕੰਪਨੀਆਂ ਵੀ ਆਪਣਾ ਡਿਫਰੈਂਸ ਨਹੀਂ ਦੱਸਦੀਆਂ ਹੁੰਦੀਆਂ ਕੀ ਗੱਲਬਾਤ ਹੁੰਦੀ ਹੈ। ਚਲੋ ਆਪਾਂ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਫਿਰ ਗੱਲਬਾਤ, ਜਿੱਥੋਂ ਇਹ ਪਹਿਲਾ ਪੁਆਇੰਟ ਤੋਂ ਲੈ ਕੇ ਲਾਸਟ ਪੁਆਇੰਟ ਤੱਕ ਕਵਰ ਕਰਾਂਗੇ। ਸਾਰਿਆਂ ਤੋਂ ਪਹਿਲਾ ਪੁਆਇੰਟ, ਜਿੰਨਾ ਕੁ ਆਪਾਂ ਨੂੰ ਪਤਾ ਲੱਗਾ, ਜਿਹੜੇ ਕਿ ਨਵੇਂ ਮਾਡਲ ਦੇ jhondeere ਆ, ਇਹਨਾਂ ਦੇ ਜਿਹੜੇ ਬਲੋਕ ਹੁੰਦੇ ਆ ਮੋਸਟਲੀ USA ਤੋਂ ਇੰਪੋਰਟਡ ਹੁੰਦੇ ਨੇ, ਕਈਆਂ ਦੇ ਕਈਆਂ ਦੇ ਇੱਥੇ ਹੀ ਬਣਦੇ ਨੇ। ਅਤੇ ਜਿਹੜੇ ਪੁਰਾਣੇ ਮਾਡਲ ਸੀ ਉਹ ਲਗਭਗ ਪੂਨੇ ਦੇ ਵਿੱਚ ਬਣਦੇ ਹੁੰਦੇ ਸੀ। ਇਹਨਾਂ ਦਾ ਜਿਹੜਾ ਮੈਨੂਫੈਕਚਰਿੰਗ ਪਲਾਂਟ ਆ, ਮੈਨੂਫੈਕਚਰਿੰਗ ਯੂਨਿਟ ਕਹਿ ਲਓ ਤੁਸੀਂ jhondeere ਦੀ, ਉਹ ਉੱਥੇ ਬਣਦੇ ਸੀ। 16-17 ਤੱਕ ਇਹ ਜਿਹੜੇ ਕਾਲੇ ਢਿੱਡ ਵਾਲੇ jhondeere ਆਏ ਨੇ, ਜਿਹਨਾਂ ਨੂੰ ਆਪਾਂ LT model ਕਹਿੰਦੇ। LT ਦੀ ਆਪਾਂ ਫੁੱਲ ਫਾਰਮ ਵੀ ਦੱਸਾਂਗੇ ਜੇ ਆਪਾਂ ਨੂੰ ਪਤਾ ਲੱਗੀ। ਅਤੇ ਇਹ 16-17 ਤੋਂ ਬਾਅਦ ਸਾਰੇ ਹੀ ਹਰੇ ਢਿੱਡ ਵਾਲੇ jhondeere ਆਏ ਨੇ। ਹੁਣ ਆਪਾਂ ਥੋੜ੍ਹੀਆਂ ਹੋਰ ਇਹਦੀਆਂ ਡੂੰਘਾਈ ਵਾਲੀਆਂ ਗੱਲਾਂ ਕਰਦੇ ਆਂਗੇ, ਜਿਵੇਂ ਕਿ ਜਿਹੜਾ ਕਿ ਕੰਪਰੈਸ਼ਨ ਰੇਸ਼ੋ ਹੁੰਦਾ ਇੱਕ ਇੰਜਨ ਦੇ ਬਲੋਕ ਦੇ ਵਿੱਚ, ਜਦੋਂ ਇੱਕ ਕੰਪਰੈਸ਼ਨ ਹੁੰਦਾ ਹੈ ਨਾ, ਮਤਲਬ ਇੱਕ ਅੱਗ ਮੱਚਦੀ ਆ, ਬਲਾਸਟ ਹੁੰਦਾ, ਜੋ ਵੀ ਆਪਾਂ ਕਹਿ ਕੇ ਚੱਲੀਏ, ਉਹ ਜਿਹੜਾ ਨਵਿਆਂ jhondeere ਦੇ ਵਿੱਚ ਆ ਉਹਨਾਂ ਦੀ ਰੇਸ਼ੋ ਹੈ 17.5.1, ਮਤਲਬ ਦੋ ਦੋ ਬਿੰਦੀਆਂ ਆਉਂਦੀਆਂ ਇਹਨਾਂ ਦੇ ਵਿੱਚ। ਮੈਨੂੰ ਨਾਂ ਨਹੀਂ ਯਾਦ ਆ ਰਿਹਾ ਉਹ ਬਿੰਦੀਆਂ ਨੂੰ ਕੀ ਕਹਿੰਦੇ ਹੁੰਦੇ। ਜਿਹੜੇ ਪੁਰਾਣੇ LT ਮਾਡਲਾਂ 'ਚ ਹੁੰਦੇ ਸੀ ਉਹਨਾਂ ਦਾ ਸੀਗਾ 18.5.1 ਦਾ, ਇਹ ਫਰਕ ਸੀਗਾ। ਅਤੇ ਪੁਰਾਣਿਆਂ ਦੇ ਵਿੱਚ 20 ਤੋਂ 25% ਬੈਕਅਪ ਟਾਰਕ ਹੁੰਦਾ ਸੀਗਾ, ਨਵਿਆਂ ਦੇ ਵਿੱਚ ਇਹ ਬੈਕਅਪ ਟਾਰਕ ਘੱਟ ਗਿਆ ਹੁਣ, ਕਿਉਂਕਿ ਪਹਿਲਾਂ ਯਾਰ ਖੁੱਲ੍ਹੇ ਕੰਮ ਹੁੰਦੇ ਸੀਗੇ ਟਰੈਕਟਰਾਂ 'ਤੇ, ਐਡੀ ਪਰਵਾਹ ਨਹੀਂ ਹੁੰਦੀ ਸੀਗੀ, ਸਰਕਾਰ ਨੇ ਇੰਨਾ ਸ਼ਿਕੰਜਾ ਨਹੀਂ ਕੱਸਿਆ ਸੀਗਾ। ਹੁਣ ਥੋੜ੍ਹੇ ਜਿਹੇ ਇੰਪਰੂਵਮੈਂਟਸ ਕਰਨ ਲੱਗੇ, ਜਦੋਂ ਦਾ ਆਪਣੇ ਦੇਸ਼ 'ਚ ਪੋਲਿਊਸ਼ਨ ਵਧਣ ਲੱਗਿਆ ਗਾ, ਇਹ ਨੋਰਮਸ ਵਗੈਰਾ 'ਤੇ ਐਕਟੀਵਿਟੀਆਂ 'ਤੇ ਸਾਰਿਆਂ 'ਤੇ ਰੋਕਥਾਮ ਲੱਗੀ ਹੈਗੀ। ਉਸ ਤੋਂ ਬਾਅਦ ਆਪਾਂ ਪੰਪ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਬੋਸ਼ ਦੀ ਪੰਪ ਆਉਂਦਾ ਸੀ, ਕਿਸੇ 'ਚ ਰੋਟਰੀ, ਕਿਸੇ 'ਚ ਇਨਲਾਈਨ, ਪਰ ਹੁਣ ਸਾਰਿਆਂ 'ਚ CRDI pump ਆਉਂਦਾ ਗਾ। ਚਲੋ ਤਾਂ ਹੁਣ ਸਾਰੇ ਟਰੈਕਟਰਾਂ ਦੀ ਆਉਂਦਾ ਗਾ, ਸਾਰੇ ਟਰੈਕਟਰਾਂ 'ਚ ਹੀ ਆਉਣ ਲੱਗ ਗਿਆ ਚਲੋ CRDI ਦਾ। ਪਰ ਜਿਹੜਾ ਪਹਿਲਾਂ ਸੀਗਾ ਨਾ, ਉਹ ਜ਼ਿਆਦਾ ਫਿਊਲ ਐਫੀਸ਼ੀਐਂਟ ਸੀਗੇ, ਕਿਉਂਕਿ ਉਹਨਾਂ ਦੀ ਕੋਈ ਇੰਜਨ ਦੀ ਬਣਾਵਟ ਇੱਦਾਂ ਸੀ, ਨੋਰਮਸ ਵਗੈਰਾ ਦੇ ਨਾਲ ਚੱਕਰ ਨਹੀਂ ਪੈਂਦਾ ਸੀਗਾ, ਇਸ ਕਰਕੇ ਉਹਨਾਂ ਦੀ ਫਿਊਲ ਐਫੀਸ਼ੀਐਂਸੀ ਜ਼ਿਆਦਾ ਸੀ। ਪਰ ਹੁਣ ਵਾਲੇ ਹਾਈਅਰ RPM ਤੱਕ ਕੰਮ ਕਰਦੇ ਨੇ, ਪਹਿਲਾਂ ਵਾਲੇ ਇੰਨੇ ਹਾਈਅਰ RPM 'ਤੇ ਕੰਮ ਕਰਦੇ ਨਹੀਂ ਸੀਗੇ। ਇਹ ਇੰਪਰੂਵਮੈਂਟ ਆਈ ਹੈ ਨਵੇਂ ਟਰੈਕਟਰਾਂ ਦੇ ਵਿੱਚ, ਪਰ ਬਾਕੀ ਕੋਈ ਐਡੀ ਇੰਪਰੂਵਮੈਂਟ ਨਹੀਂ ਆਈ, ਕਿਉਂਕਿ ਸਿਰਫ ਪਰ ਨਵਿਆਂ ਦੀ ਪਾਵਰ ਆਪਾਂ ਨੂੰ ਇਸ ਕਰਕੇ ਘੱਟ ਲੱਗਦੀ ਹੈ ਕਿਉਂਕਿ ਨੋਰਮਸ ਕਰਕੇ tractor ਕੰਪਨੀਆਂ ਨੂੰ ਬਹੁਤ ਕੁਛ ਕਰਨਾ ਪੈਂਦਾ, ਬਹੁਤ ਪਾਵਰਾਂ ਘਟਾਉਣੀਆਂ ਪੈਂਦੀਆਂ, ਟੋਰਕ ਘਟਾਉਣਾ ਪੈਂਦਾ, ਸੌ ਕੁਛ ਕਰਨਾ ਪੈਂਦਾ ਹੈਗਾ। ਅਤੇ ਇੱਕ ਨਿੱਕੀ ਜਿਹੀ ਗੱਲ ਆਪਾਂ ਹੋਰ ਕਰੀਏ, ਜਿਹੜਾ ਇਹਨਾਂ ਦੀ ਪਿਸਟਨ ਦੀ ਸਲੀਵ ਹੁੰਦੀ ਆ, ਉਹ ਪਹਿਲਾਂ ਵੈਟ, ਹੁਣ ਵੈਟ ਆਉਂਦੀ ਹੈ, ਅਤੇ ਪਹਿਲਾਂ ਡਰਾਈ ਅਤੇ ਵੈਟ ਦੋਨੇ ਆਉਂਦੀਆਂ ਸੀਗੀਆਂ। ਵੈਟ ਮਤਲਬ ਹੁਣ ਮਤਲਬ ਗਿੱਲੀ ਗਿੱਲੀ ਹੁੰਦੀ ਹੈਗੀ ਵੈਟ, ਤੇ ਪਹਿਲਾਂ ਹੁੰਦੀ ਸੀ ਡਰਾਈ ਵੈਟ। ਉਹ ਦੋਨੇ ਮਾਡਲ ਦੇ ਹਿਸਾਬ ਨਾਲ ਕੰਪਨੀ ਬਣਾ ਦਿੰਦੀ ਸੀ। ਤੇ ਹੁਣ ਜਿਹੜਾ ਸਿੰਗਲ ਕਾਸਟ ਹੈੱਡ ਆਉਂਦਾ ਹੈਗਾ, ਪਹਿਲਾਂ ਹੈੱਡ ਦੇ ਵਿੱਚ ਵੀ ਫਰਕ ਹੁੰਦਾ ਸੀਗਾ। ਜਿਵੇਂ ਕਿ ਸੁਣਨ 'ਚ ਆਇਆ ਹੈਗਾ ਆਪਾਂ ਨੂੰ, ਤੇ ਜਿਹੜੇ ਕਿ ਪੁਰਾਣਿਆਂ ਦੀ ਸਰਵਿਸ ਸੀ ਯਾਰ, ਉਹ ਸਰਵਿਸ ਬਹੁਤ ਮਿਸਤਰੀ ਕਰ ਦਿੰਦੇ ਸੀ ਕਾਲੇ ਢਿੱਡ ਵਾਲਿਆਂ ਦੀ। ਨਵਿਆਂ ਦੀ ਥੋੜ੍ਹੀ ਜਿਹੀ ਔਖੀ ਹੈ ਸਰਵਿਸ, ਹਰੇਕ ਬੰਦਾ ਨਹੀਂ ਕਰ ਸਕਦਾ। ਮਤਲਬ ਸਰਵਿਸ ਕਹਿ ਮੈਂ ਉਹ ਸਰਵਿਸ ਨਹੀਂ ਕਹਿ ਰਿਹਾ ਕਿ ਤੇਲ ਬਦਲਦਾ, ਉਹਨਾਂ ਦੀ ਰਿਪੇਅਰਿੰਗ ਕੋਸਟ ਜਿਹੜੀ ਪੁਰਾਣਿਆਂ ਦੀ ਘੱਟ ਸੀ, ਹੁਣ ਨਵੇਂ ਥੋੜ੍ਹੇ ਜਿਹੇ ਮਹਿੰਗੇ ਹੋਣ ਲੱਗ ਗਏ jhondeere। ਇਹ ਗੱਲਾਂ ਵੀ ਆਪਾਂ ਨੋਟਿਸ ਕਰਨ ਵਾਲੀਆਂ ਨੇ। ਤੇ ਜਿਹੜਾ ਕੂਲੈਂਟ ਹੁੰਦਾ ਸੀ, ਪੁਰਾਣਿਆਂ 'ਚ ਸਿਰਫ ਕੂਲੈਂਟ ਹੁੰਦਾ ਸੀ, ਹੁਣ ਵਾਟਰ ਤੇ ਕੂਲੈਂਟ ਮਿਕਸ ਪੈਣ ਲੱਗ ਗਿਆ। ਜਿਹੜਾ ਕਿ ਸਰਵਿਸ ਦਾ ਇੰਟਰਵਲ ਸੀ ਨਾ, ਹੁਣ ਵਾਲਿਆਂ ਦੇ 250 ਘੰਟੇ 'ਤੇ ਤੇਲ ਬਦਲਣਾ ਪਹਿਲਾਂ ਪੈਂਦਾ ਸੀ, ਪਹਿਲਾਂ ਵਾਲਿਆਂ ਦੇ ਕਈ ਮਾਡਲਾਂ ਦੇ ਹਿਸਾਬ ਨਾਲ 400 ਘੰਟਾ ਵੀ ਚੱਲਦੇ ਹੁੰਦੇ ਸੀਗੇ। ਇੰਨਾ ਇੰਨਾ ਡਿਫਰੈਂਸ ਆਉਣ ਲੱਗ ਗਿਆ। ਤੁਸੀਂ ਦੇਖੋ ਯਾਰ, ਉਹ ਕਾਲੇ ਢਿੱਡ ਵਾਲੇ ਕੋਸਟਲੀ ਘੱਟ ਹੁੰਦੇ ਸੀ, ਮਤਲਬ ਸਸਤੇ ਪੈਂਦੇ ਸੀ ਆਪਾਂ ਨੂੰ। ਹੁਣ ਵਾਲੇ ਆਪਾਂ ਨੂੰ ਥੋੜ੍ਹੇ ਜਿਹੇ ਮਹਿੰਗੇ ਪੈਂਦੇ ਕਿ ਸਰਵਿਸ ਵੀ ਛੇਤੀ ਕਰਾਉਣੀ ਪੈਂਦੀ, ਉੱਧਰੋਂ ਵੀ ਮਹਿੰਗਾ ਪੈ ਗਿਆ। ਤੇ ਪੁਰਾਣਿਆਂ ਦੇ ਥੋੜ੍ਹੇ ਵਧੀਆ ਹੀ ਸੀਗੇ, ਤੁਸੀਂ ਮੰਨ ਕੇ ਚੱਲੋ ਯਾਰ, ਹੁਣ ਵਾਲੇ ਉਹਨਾਂ 'ਚ ਦਮ ਵਾਲੀ ਗੱਲ ਹੈ ਨਹੀਂ ਗੀ। ਲਗਭਗ ਹਰੇਕ ਪੱਖੋਂ ਆਪਣੇ ਕਾਲੇ ਢਿੱਡ ਵਾਲੇ tractor ਅੱਗੇ ਲੰਘੀ ਜਾਂਦੇ। ਆਪਾਂ ਰੋਡ ਦੀ ਐਵਰੇਜ ਕਰੀਏ ਨਾ, ਤੁਸੀਂ ਵੀ ਆਖਦੇ ਹੋ ਕਿ ਆਸੇ ਪਾਸੇ ਬੜਾ ਦੇਖਦਾ ਯਾਰ, ਆਪਾਂ ਨਾ ਖੁੱਲ੍ਹੇ ਥਾਂ 'ਚ ਬੈਠੇ ਹਾਂ, ਕਦੇ ਇੱਧਰਲੇ ਦੇਖਦੇ, ਕਦੇ ਇੱਧਰਲੇ ਦੇਖਦੇ, ਕਦੇ ਕੋਈ ਦੇਖਦਾ ਹੈਗਾ, ਤਾਂ ਕਰਕੇ ਆਪਾਂ ਨੂੰ ਵੀ ਦੇਖ ਕੇ ਝਾਕਣਾ ਪੈਂਦਾ ਹੈਗਾ। ਤੇ ਪੁਰਾਣਿਆਂ ਦੀ ਐਵਰੇਜ ਸੀਗੀ ਉਹ ਜ਼ਿਆਦਾ ਸੀ, ਰੋਡ ਮਾਈਲੇਜ ਆਪਾਂ ਗੱਲ ਕਰ ਰਹੇ ਨੇ, ਤੇ ਵਾਹਣ ਦੇ ਵਿੱਚ ਵੀ ਉਹ ਜ਼ਿਆਦਾ ਮਾਈਲੇਜ ਦਿੰਦੇ ਸੀਗੇ, ਬੈਟਰ ਟਾਰਕ ਹੁੰਦਾ ਸੀਗਾ ਉਹਨਾਂ ਦਾ, ਹਰ ਕੋਈ ਪੱਖੋਂ ਉਹ ਅੱਗੇ ਟੱਪ ਰਹੇ ਨੇ ਪੁਰਾਣੇ ਜਿਹੜੇ ਹੁੰਦੇ ਸੀਗੇ tractor. ਨਵੇਂ ਥੋੜ੍ਹੇ ਜਿਹੇ ਪਤਾ ਨਹੀਂ ਕਿਉਂ ਯਾਰ ਐਫੀਸ਼ੀਐਂਟ ਨਹੀਂ ਹੈਗੇ, ਇਹ ਕੀ ਚੱਕਰ ਇਹਨਾਂ ਦੇ ਵਿੱਚ ਪਤਾ ਨਹੀਂ। ਸਰਕਾਰ ਨੇ ਥੋੜ੍ਹਾ ਜ਼ਿਆਦਾ ਸ਼ਿਕੰਜਾ ਕੱਸ ਰੱਖਿਆ ਤੇ ਇਹਨਾਂ ਨੇ ਵੀ ਆਪਦਾ ਜ਼ਿਆਦਾ ਸ਼ਿਕੰਜਾ ਫਿਰ ਕਿਸਾਨਾਂ 'ਤੇ ਸੁੱਟਤਾ ਕੱਸ ਕੇ। ਤੇ ਮਿੱਤਰੋ, ਦੱਸਿਓ ਜਰੂਰ ਤੁਹਾਨੂੰ ਵੀਡੀਓ ਕਿਵੇਂ ਲੱਗੀ। ਆਪਾਂ ਕਾਹਲ ਕਾਹਲ 'ਚ ਤੁਹਾਨੂੰ ਨੌਲੇਜ ਦੇਣ ਦੀ ਕੋਸ਼ਿਸ਼ ਕੀਤੀ, ਹੋ ਸਕੇ ਕੁਛ ਕੁ ਗਲਤੀਆਂ ਰਹਿ ਗਈਆਂ ਹੋਣ, ਉਹ ਤੁਸੀਂ ਕਮੈਂਟਾਂ 'ਚ ਜਾ ਕੇ ਸੁਧਾਰ ਦਿਓ ਤਾਂ ਕਿ ਹੋਰ ਕਿਸਾਨ ਵੀਰਾਂ ਨੂੰ ਵੀ ਇਹਦੇ ਬਾਰੇ ਨੌਲੇਜ ਮਿਲ ਸਕੇ। ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੰਸਟਾਗ੍ਰਾਮ ਤੇ ਆਪਾਂ ਬਹੁਤ ਰੈਗੂਲਰ ਰੀਲਾਂ ਪਾਉਂਦੇ ਰਹਿੰਦੇ ਹਾਂ ਟਰੈਕਟਰਾਂ ਬਾਰੇ ਤੇ ਹੋਰ ਖੇਤੀਬਾੜੀ ਵਾਸਤੇ, ਤੇ ਉੱਥੇ ਵੀ ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ। Prince Hirke Wala ਉੱਥੇ ਆਪਣਾ ਪੇਜ ਹੈਗਾ ਤੇ ਇੱਥੇ ਵੀ Prince Hirke Wala। ਤੇ ਧੰਨਵਾਦ ਸਾਰਿਆਂ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਦੇਖੀ।